ਪੰਜਾਬ ਨੂੰ ਛੇੜੋ ਨਹੀਂ ਪੰਜਾਬ ਸਟੇਟ ਨਹੀਂ ਹੈ ਪੰਜਾਬ ਇੱਕ इमोਸ਼ਨ ਹੈ ਪੰਜਾਬੀ ਪੰਜਾਬੀ ਕੋਈ ਹਿਊਮਨ ਰੇਸ ਨਹੀਂ ਹੈ ਪੰਜਾਬੀ इमोਸ਼ਨ ਹੈ इमोशंस ਨੂੰ ਨਾ ਛੇੜੋ ਅਸੀਂ इमोशनल ਲੋਕ ਆ ਸਾਨੂੰ ਲਾਡ ਕਰੋ ਪਿਆਰ ਕਰੋ ਮੈਂ ਪਿੱਛੇ ਗ੍ਰੀਲ ਦੇਖ ਰਿਹਾ ਸੀ ਪ੍ਰਾਈਮ ਮਿਨਿਸਟਰ ਆਫ ਤਿੱਬਤ ਇਨ ਐਕਸਾਈਲ ਜਿਵੇਂ ਉਹਨੂੰ ਕਹਿੰਦੇ ਆ ਅਸੀਂ ਚਾਈਨਾ ਵਾਲੇ ਉਸ ਚੀਜ਼ ਦਾ ਇਤਰਾਜ਼ ਕਰਦੇ ਰਹੇ ਉਹ ਲਿਖਦਾ ਕਿ ਅਗਰ ਗਲਵਾਨ ਦੇ ਅੰਦਰ ਉਦੀ ਰੀਲ ਚੱਲ ਰਹੀ ਏ ਕਿਸੇ ਏਐਨਆਈ ਦੇ ਪੋਡਕਾਸਟ ਤੇ ਕਿ ਅਗਰ ਮੈਂ ਅਗਰ ਸਿੱਖ ਨਹੀਂ ਹੁੰਦੇ ਗਲਵਾਨ 'ਚ ਹੂੰ ਤੇ ਚਾਈਨਾ ਹੋਰ ਐਂਟਰ ਕਰ ਗਿਆ ਹੁੰਦਾ ਸੋ ਜਦ ਸਾਡੀ ਐਕਸੈਪਟੈਂਸ ਹੈ ਸਾਡੇ ਪੰਜਾਬੀਆਂ ਦੀ ਐਕਸੈਪਟੈਂਸ ਹੈ ਤੇ ਅਸੀਂ ਆਪਣੇ ਬੰਦਿਆਂ ਨੂੰ ਕਿਉਂ ਨਹੀਂ ਸੰਭਾਲਾਂ ਜਦ ਅਸੀਂ ਬਾਰਡਰ ਸੰਭਾਲ ਸਕਨੇ ਆ ਕਿ ਫਿਰ ਆਪਣੇ ਜੋ ਪ੍ਰਵਾਸੀ ਕੋਈ ਵੀ ਹੋ ਉਹ ਜੀ ਆਇਆਂ ਨੂੰ ਬਟ ਉਹਨੂੰ ਸਾਡਾ ਕਲਚਰ ਫਾਲੋ ਕਰਨਾ ਪਏਗਾ ਸਾਡਾ ਕਲਚਰ ਪੰਜਾਬੀਅਤ ਦਾ ਇੱਕ ਕਲਚਰ ਹੈ ਪੰਜਾਬੀਅਤ ਇੱਕ ਇਮੋਸ਼ਨ ਹੈ